ਹੁਸ਼ਿਆਰਪੁਰ ਦੇ ਡਿਸਟ੍ਰਿਕਟ ਹੈਲਥ ਆਫੀਸਰ ਡੀ ਐਚਓ ਡਾਕਟਰ ਲਖਬੀਰ ਸਿੰਘ ਨੇ ਲੈ ਲਈ ਵੋਲੰਟੀਅਰ ਰਿਟਾਇਰਮੈਂਟ ਆਪਣੇ ਅਹੁਦੇ ਤੋਂ ਰਿਟਾਇਰਮੈਂਟ ਤੋਂ ਪਹਿਲਾਂ ਹੀ ਵੀਆਰਐਸ ਲੈ ਕੇ ਆਪਣਾ ਅਹੁਦਾ ਛੱਡ ਦਿੱਤਾ ਜਾਣਕਾਰੀ ਲਈ ਵੇਖੋ ਪੂਰੀ ਰਿਪੋਰਟ ਮੇਰੀ ਰਿਟਾਇਰਮੈਂਟ ਜੇ 58 ਸਾਲ ਵਰ ਦੇਖ ਕੇ ਕਰੋ ਤਾਂ ਫਿਰ ਮੇਰੀ 3.5 ਸਾਲ ਦੇ ਕਰੀਬ ਜੇ ਜੌਬ ਰਹਿੰਦੀ ਸੀ ਪਰ ਮੈਂ ਵੋਲੰਟੀਅਰਲੀ ਆਪਣੀ ਰਿਟਾਇਰਮੈਂਟ ਲਈ ਹੈ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ ਆਪਣਾ ਕੋਈ ਮੇਰਾ ਮਕਸਦ ਹੈ ਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਵੱਲ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਗਾ ਕਮਿਟਮੈਂਟ ਮੇਰੀ ਜੜੀ ਹੈ ਉਹਦੇ ਲਈ ਮੈਂ ਬਚਨਬੱਧ ਰਹੂਗਾ ਜੋ ਕੀਤਾ ਸਰ ਸੁਣਨ ਚ ਆ ਰਿਹਾ ਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਜਾ ਰਹੇ ਹੋਰੇ ਬਾਰੇ ਕੀ ਕਹੋਗੇ ਅੱਜ ਦੀ ਡੇਟਸ ਤੱਕ ਕੁਝ ਨਹੀਂ ਮੈਂ ਕਹਾਂਗਾ ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ ਕੱਲ ਨੂੰ ਮੈਂ ਦੱਸੂਗਾ ਕਿੱਧਰ ਜਾਣਾ ਅੱਜ ਤਾਂ ਮੈਂ ਸਰਕਾਰੀ ਕਰਮਚਾਰੀ ਸਰਕਾਰੀ ਅਫਸਰ ਹਾਂ ਕੱਲ ਤੋਂ ਫਿਰ ਮੇਰੇ ਰੈਸਟ੍ਰਿਕਸ਼ਨਸ ਨਹੀਂ ਰਹਿਣੀਆਂ ਤੇ ਮੈਂ ਬੜਾ ਕੁਝ ਕਹਾਂਗਾ ਅੱਜ ਮੈਂ ਇੰਨਾ ਹੀ ਕਹਿਣਾ ਚਾਹਣਾ ਵੀ ਦੇਖੋ ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ ਅੱਜ ਡੇ ਸਰਕਾਰੀ ਆ ਕੱਲ ਨੂੰ ਦੇਖਾਂਗੇ ਸਿਰਫ ਜਿਹੜੇ ਸ਼ਹਿਰ ਵਾਸੀ ਤੁਹਾਡੀ ਖੌਫ ਤੋਂ ਜਿੱਥੋਂ ਵੀ ਨਗਦੇ ਸੀਗੇ ਯਾਰ ਫੂਡ ਸੇਫਟੀ ਅਫੀਸਰ ਨੇ ਆਣਾ ਹੈ ਤੇ ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਜਾਊਗੇ ਮੈਂ ਤਾਂ ਇਹ ਕਹਿਣਾ ਚਾਹਣਾ ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ ਜੇ ਤੁਸੀਂ ਕਹੋ ਐਨਡੀਪੀਐਸ ਸੈਕਟਰ ਦਾ ਨਸ਼ਾ ਰੁਕ ਜਾਊਗਾ ਨਹੀਂ ਰੁਕਿਆ ਅੱਜ ਤੱਕ ਵੀ ਨਹੀਂ ਰੁਕਿਆ ਪੀਐਨਡੀਟੀ ਐਕਟ ਨਾਲ ਗਰਭ ਦਾ ਪਤਾ ਐਸਡੀ ਥੋੜਾ ਰੁਕ ਗਈ ਨਹੀਂ ਰੁਕ ਸਕਦੀ ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ ਤੁਸੀਂ ਹੁਣੇ ਕਿਹਾ ਖਾਫ ਦਾ ਮਾਹੌਲ ਮੈਂ ਕਦੀ ਖਾਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪੇ ਜਿੱਥੇ ਗਾਂਦਬ ਵੇਚਣ ਵਾਲੇ ਜਾਂ ਕਟਿਆ ਮਿਆਰੀ ਚੀਜ਼ ਨਹੀਂ ਦਿੰਦੇ ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ ਚ ਅਕਾਲਪੁਰਖ ਦੀ ਮੇਰ ਨਾਲ ਕਾਮਯਾਬੀ ਹੋਇਆ ਜਿੱਦਾਂ ਤੁਸੀਂ ਰਿਟਾਇਰ ਹੋ ਰਹੇ ਹੋ ਰਿਟਾਇਰ ਹੋਣ ਤੋਂ ਬਾਅਦ ਵੀ ਇਹ ਆਪਣੀ ਸੇਵਾ ਜਾਰੀ ਰੱਖੋਗੇ ਸਮਾਜ ਸੇਵਾ ਲਈ ਦੀ ਚੀਜ਼ ਹਾਂ ਬਿਲਕੁਲ ਜੀ ਮੈਂ ਛੱਡੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ ਤੇ ਜਿਹਦੇ ਚ ਮੈਂ ਨਾ ਖੁੱਲ ਕੇ ਨਹੀਂ ਕੰਮ ਕਰ ਸਕਦਾ ਮੈਨੂੰ ਲੱਗਦਾ ਪਈ ਮੇਰਾ ਜਿਹੜਾ ਪੋਟੈਂਸ਼ੀਅਲ ਆ ਜਿੰਨਾ ਮੇਰੇ ਚ ਕੰਮ ਕਰਨ ਦਾ ਜਜ਼ਬਾ ਆ ਉਹ ਉਹ ਡਾਊਨ ਹੋ ਜਾਂਦਾ ਡਿਕਲਾਈਨ ਹੋ ਜਾਂਦਾ ਆ ਔਰ ਮੈਂ ਕਈ ਚੀਜ਼ਾਂ ਚ ਚਾਹੁੰਦਾ ਹਾਂ ਅੱਗੇ ਵਧ ਕੇ ਕੰਮ ਕਰਾਂ ਮੈਂ ਨਹੀਂ ਕਰ ਸਕਦਾ ਮੈਂ ਉਹ ਜਿਹੜੀ ਲਿਮਟ ਮੇਰੇ ਤੇ ਲੱਗੀ ਸੀਮਾ ਲੱਗੀ ਆ ਉਹਨ ਮੈਂ ਹਟਾਉਣਾ ਚਾਹੁੰਦਾ ਸੀ ਉਹ ਸੀਮਾ ਨੂੰ ਹਟਾਉਣ ਲਈ ਮੈਂ ਸਾਢੇ 3 ਸਾਲ ਪਹਿਲਾਂ ਰਿਟਾਇਰਮੈਂਟ ਲਈ ਆ ਤੁਹਾਡੇ ਤੋਂ ਬਾਅਦ ਜਿਹੜੇ ਡੀ ਐਚਓ ਸਾਹਿਬ ਆਉਗੇ ਤੁਹਾਨੂੰ ਲੱਗਦਾ ਕਿ ਕੀ ਉਹਨਾਂ ਦੋਗੇ ਤੁਸੀਂ ਕੁਝ ਇਦਾਂ ਕੇ ਕੰਮ ਕਰਨ ਵਾਲੇ ਹੂੰ ਦੇਖੋ ਮੈਂ ਆਪਣਾ ਜਵਾਬ ਦੇ ਆ ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬ ਦੇ ਆ ਖੜੇ ਆ ਡਾਕਟਰ ਸਾਹਿਬ ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ ਤੇ ਵਧੀਆ ਆ ਜਿੰਨਾ ਕੰਮ ਕਰ ਰਿਹਾ ਠੀਕ ਪਰ ਮੈਂ ਤਾਂ ਆਪਣਾ ਅਨਸਰੇਬਲ ਆ ਮੈਂ ਜਿਹੜਾ ਮੇ ਤੋਂ ਬਾਅਦ ਆਊਗਾ ਪਰ ਮੈਂ ਚਾਹੂੰਗਾ ਇਦਾਂ ਦਾ ਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ ਇਦਾਂ ਦਾ ਸਿਸਟਮ ਹੋ ਜੇ ਮਜਬੂਰ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ ਹਾਲਾਤ ਹੀ ਐਟਮੋਸਫੇਅਰ ਇਦਾਂ ਦਾ ਬਣ ਜੇ ਤਾਂ ਕਾਫੀ ਖੁਸ਼ ਹੋਣੇ ਆ ਸ਼ਹਿਰ ਦੇ ਤੇ ਜਿਹੜੇ ਤੁਹਾਡੇ ਚਾਹਵਾਨ ਜਿਹੜੇ ਮਜੂਦ ਸੁਣੇ ਆ ਨਾ ਉਹ ਵੀ ਸੁਣਿਆ ਤੁਹਾਡੇ ਦੇਖੋ ਚਾਹ ਜਿਹੜੇ ਖੁਸ਼ ਤੁਸੀਂ ਦੇਖਣਾ ਪਹਿਲਾਂ ਖੁਸ਼ ਕੌਣ ਹੁੰਦਾ ਤੇ ਦੁੱਖਣ ਵਾਲੀ ਗੱਲ ਹੈ ਕਿ ਦੁਖੀ ਕੌਣ ਹੁੰਦੇ ਆ ਜਾਣ ਤੋਂ ਦੁੱਖ ਕਿਨਾਂ ਨੂੰ ਲੱਗਾ ਜਿਹੜਾ ਜਿਹੜਾ ਬੰਦਾ ਐਂਟੀ ਸੋਸ਼ੀਅਲ ਹੈ ਸਮਾਜ ਦੇ ਐਂਟੀ ਹੈ ਉਹ ਉਹ ਮੈਨੂੰ ਲੱਗਦਾ ਪਈ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ ਉਹ ਖੁਸ਼ ਹੈ ਮੇਰੇ ਜਾਣ ਦਾ ਜਿਹੜੇ ਤੁਹਾਡੇ ਚਾਹਵਾਂ ਜਿਹੜੇ ਮਜੂਸ ਹੋਣਗੇ ਵੀ ਡਾਕਟਰ ਸਾਹਿਬ ਨੇ ਹੁਣ ਰਜਾਇਨ ਕਰ ਦੇਣਾ ਤੇ ਕੌਣ ਦੇਖੂਗਾ ਜਿਹੜਾ ਮੇਰੀ ਪੂੜ ਜਿਹੜਾ ਇਦਾਂ ਪੁੱਤਲਾ ਬਣ ਗਿਆ ਉਹ ਜਿਹੜਾ ਏਦਾਂ ਗੱਲ ਹੈਗੀ ਆ ਕੋਈ ਚੀਜ਼ ਜਿਹੜਾ ਮੈਂ ਲੈ ਕੇ ਟਾਰਗੇਟ ਚੱਲਿਆ ਮੈਂ ਇਸ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਹਨਾਂ ਦਾ ਇਦਾਂ ਦਾ ਸਵਾਲ ਹੈ ਉਹਨਾਂ ਨੂੰ ਮੈਂ ਮਜੂਸ ਨਹੀਂ ਹੋਣ ਦਊਗਾ ਮੈਂ ਕੁਛ ਇਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟ ਖੋਰਾ ਜਿਹੜੇ ਗੰਧ ਖੜਾਉਂਦੇ ਆ ਜੇ ਉਹਨਾਂ ਦੀ ਖੁਸ਼ੀ ਆ ਬਹੁਤਾ ਚਿਰ ਖੁਸ਼ੀ ਬਰਕਰਾਰ ਰਹੇ ਔਰ ਜਿਹੜੇ ਜਿਹੜੇ ਮਜੂਸ ਹੋਏ ਉਹਨਾਂ ਦੀ ਮਜੂਸੀ ਬਹੁਤਾ ਚਿਰ ਨਾ ਰਹੇ ਕੁਛ ਇਦਾਂ ਦੀ ਪਾਥ ਤੇ ਟਰੈਕ ਤੇ ਚੱਲ ਜੀਏ ਸਾਰੇ ਉਹ ਦੇਖਾਂਗੇ ਕਿਹੜਾ ਪਾਥ ਹੈ ਸਟ੍ਰੀਮ ਕਿਹੜੀ ਆ ਵਿਜ਼ਨ ਮੇਰਾ ਬੜਾ ਕਲੀਅਰ ਆ ਜਿੱਦਨ ਮੈਂ ਜਾਣਾ ਹੁੰਦਾ ਤੇ ਮੈਂ ਚਾਹੂੰਗਾ ਭਈ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ ਜਿਹਦੀ ਅਸੀਂ ਸੁਪਨਾ ਲੈਨੇ ਆ ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈਗਾ ਨਾ ਗੱਲਾਂ ਨਾਲ ਅਜੇ ਤੱਕ ਬਣਿਆ ਹੈ ਪ੍ਰੈਕਟੀਕਲੀ ਕਰਨਾ ਪਊਗਾ ਡੀਐਚਓ ਸ਼ਿਪ ਕੀਤੀ ਹੈ ਤੇ ਅੱਜ ਛੱਡਣ ਦਾ ਕੋਈ ਮਲਾਲ ਨਹੀਂ ਉਦਾਸੀ ਹੁੰਦੀ ਆ ਕਿਉਂਕਿ ਇੰਨੇ ਸਟਾਫ ਨੂੰ ਇੰਨਾ ਤੁਹਾਡਾ ਪਿਆਰ ਹੁੰਦਾ ਆ ਜਿੱਥੇ ਤੁਸੀਂ ਇੰਨਾ ਕੰਮ ਕੀਤਾ ਬਟ ਨਾਲ ਦੇ ਨਾਲ ਮੈਨੂੰ ਇਹ ਲੱਗਦਾ ਵੀ ਮੈਂ ਵੱਡੇ ਕੌਜ਼ ਵਾਸਤੇ ਛੱਡ ਰਿਹਾ ਮੈਂ ਮੈਨੂੰ ਕੀ ਲੋਡ ਸੀ त्याਗਣ ਦੀ ਸਾਰਾ ਕੁਝ ਤੁਸੀਂ ਦੇਖੋਗੇ ਜੇ ਗਣਿਤ ਤਾ ਸਾਰਿਆਂ ਦਾ ਹੀ ਵਧੀਆ ਆ ਤੇ ਲੌਸ ਹੀ ਲੌਸ ਹੈ ਹਰ ਚੀਜ਼ ਦਾ ਫਾਇਦਾ ਤਾਂ ਨਹੀਂ ਛੱਡਣ ਚਾਹਗਾ ਪਰ ਮੇਰੇ ਮੇਰਾ ਜਿਹੜਾ ਵਿਜ਼ਨ ਹੈ ਨਾ ਉਦੇ ਮੁਤਾਬਕ ਮੈਂ ਬਹੁਤ ਵੱਡੇ ਕਾਜ਼ ਲਈ ਜਾ ਰਿਹਾ ਜਿਵੇਂ ਲੋਕਾਂ ਦਾ ਕਹਿਣਾ ਕਿ ਤੁਸੀਂ ਰਾਜਨੀਤੀ ਚਾ ਰਹੇ ਹੋ ਤੇ ਰਾਜਨੀਤੀ ਜਾ ਕੇ ਵੀ ਇਦਾਂ ਸੇਵਾ ਕਰੋਗੇ ਕਿ ਰਾਜਨੀਤੀ ਦਿਖਾਓਗੇ ਜਿੱਦਾਂ ਬਾਕੀ ਮੈਂ ਕਹਾਂ ਨਾ ਰਾਜਨੀਤੀ ਦੇ ਖੇਤਰ ਤੇ ਗੱਲ ਤਾਂ ਜਿਹੜੀ ਹੈ ਨਾ ਕਰਾਂਗੇ ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ ਪਰ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੀ ਹੈ ਵੀ ਡੀ ਐਚਓ ਚਾਹੇ ਜਿੰਪਾ ਜੀ ਨੇ ਲਵਾਇਆ ਮੰਤਰੀ ਚਾਹੇ ਜਾ ਕੇ ਲਵਾਏ ਹੁਣ ਦੀ ਸਰਕਾਰ ਲੁਆਈ ਚਾਹੇ ਪਹਿਲੀ ਸਰਕਾਰ ਲੁਆਈ ਚਾਹੇ ਮਾਨਯੋਗ ਅਦਾਲਤ ਨੇ ਸਟੇ ਦਿੱਤਾ DG ਚੋਂ ਤਾਂ ਮੈਂ ਉਹੀ ਰਹਾ ਕੰਮ ਤਾਂ ਮੈਂ ਉਦਾਂ ਹੀ ਕਰਦਾ ਰਿਹਾ ਜਿਹੜੇ ਬੰਦੇ ਨੇ ਸੇਵਾ ਕਰਨੀ ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ ਉਹ ਨਹੀਂ ਹਟਦਾ ਹੁੰਦਾ ਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ ਪਾਵਾਂ ਜਿੱਦਾਂ ਦੀ ਮਰਜ਼ੀ ਪੋਸਟ ਤੇ ਬਿਠਾ ਦੋ ਸੋ ਮੈਨੂੰ ਲੱਗਦਾ ਵੀ ਤੁਸੀਂ ਸਿਆਸਤ ਵਿੱਚ ਵੀ ਕਈ ਇਦਾਂ ਦੀਆਂ ਸ਼ਖਸੀਅਤਾਂ ਦੇਖੀਆਂ ਜਿਨ੍ਹਾਂ ਦਾ ਜਿਹੜਾ ਤੁਸੀਂ ਕਦੀ ਉਹਨਾਂ ਦੀ ਪਾਰਟੀ ਨੂੰ ਜਾਂ ਪਿੱਛੇ ਕਦੀ ਨਹੀਂ ਦੇਖਿਆ ਤੁਸੀਂ ਉਸ ਪਰਸਨਲੀ ਫੋਕਸਡ ਰਹਿੰਦੇ ਹੋ ਕਿਉਂਕਿ ਉਸ ਪਰਸਨ ਦਾ ਜਿਹੜਾ ਆਪਣੇ ਕੰਮ ਪ੍ਰਤੀ ਕਮਿਟਮੈਂਟ ਹੈ ਉਹਦਾ ਜਿਹੜਾ ਸਟ੍ਰਕਚਰ ਇੰਨਾ ਉੱਚਾ ਹੁੰਦਾ ਤੇ ਲੋਕਾਂ ਦਾ ਨਜ਼ਰੀਆ ਕਦੇ ਧਿਆਨ ਹੀ ਨਹੀਂ ਜਾਂਦਾ ਕਿ ਉਹਨੂੰ ਕਿਨੇ ਲਵਾਇਆ ਕਿਹੜੀ ਸਟਰੀਮ 'ਚ ਜਾ ਰਿਹਾ ਕਿੱਧਰ ਜਾ ਰਿਹਾ ਨੋ ਉਹਦਾ ਕੰਮ ਹੀ ਇਨਾ ਹੁੰਦਾ ਲੋਕਾਂ ਦਾ ਧਿਆਨ हट ਜਾਂਦਾ ਹਰ ਚੀਜ਼ ਵੱਲੋਂ ਸੋ ਮੈਂ ਚਾਹੂੰਗਾ ਕਿ ਮੁੱਦੇ ਬਹੁਤ ਮੋਟੇ ਬੜੇ ਸੈਂਸਿਟਿਵ ਆ ਸਾਡੇ ਇਸ਼ੂਜ਼ ਬੜੇ ਵੱਡੇ ਵੱਡੇ ਆ ਬਹੁਤ ਬੇਕਾਰ ਦੀ એનર્ਜੀ ਲਾਤੀ ਐਵੇਂ ਆਪਸ ਵਿੱਚ ਨਿੰਦ ਦੇ ਕਜੂਦ ਨੂੰ ਕੰਡੈਮ ਕਰਦੇ ਉਹ ਹਟੀਏ ਉੱਤੋਂ ਮੈਂ ਇੱਕ ਲਾਈਨ ਜ਼ਰੂਰ ਸ਼ੇਅਰ ਅੱਜ ਬੋਲਦਾ ਤੂੰ ਮੇझे ਜੋ ਅੱਜ ਦਾ ਮੈਂ ਦੇਖਿਆ ਤੇ ਤੂੰ ਮੇझे ਮੈਂ ਤੁਝੇ ਇਲਜ਼ਾਮ ਦਿੰਤੇ ਹੈ ਮਗਰ ਆਪਣੇ ਅੰਦਰ جھਾਂਕਤਾ ਤੂੰ ਵੀ ਨਹੀਂ ਮੈਂ ਵੀ ਨਹੀਂ ਗਲਤ ਫਹਿਮੀਆਂ ਨੇ ਪੈਦਾ ਕਰਦੀ ਹਮ ਦੋਨੋਂ ਮੇ ਦੂਰੀਆਂ ਵਰਨਾ ਫਿਤਰਤ ਕਾ ਬੁਰਾ ਤੂੰ ਵੀ ਨਹੀਂ ਮੈਂ ਵੀ ਨਹੀਂ ਹਮ ਦੋਨੋਂ ਕਾ ਸਫਰ ਤੋ ਹੈ ਜਾਰੀ ਲੇਕਿਨ ਇੱਕ ਪਲ ਕੇ ਲਈ ਰੁਕਾ ਤੂੰ ਵੀ ਨਹੀਂ ਮੈਂ ਵੀ ਨਹੀਂ ਸੋ ਮੈਂ ਇਹ ਕਹਿਣਾ ਚਾਹਣਾ ਇਹ ਸਿਨੈਰੀਓ ਵੀ ਦੇਖ ਲਿਆ ਅਗਲਾ ਵੀ ਸਿਨੈਰੀਓ ਦਿਖਾਵਾਂਗੇ ਡਾਕਟਰ ਸਾਹਿਬ ਐਜ਼ ਅ ਡੀਐਚਓ ਤੁਸੀਂ ਬਹੁਤ ਹਾਈ ਸਟੈਂਡਰਡ ਸੈੱਟ ਕੀਤਾ ਹੈ ਡਾਕਟਰ ਸਾਹਿਬ ਆਨ ਵਾਲੇ ਟਾਈਮ ਸੇ ਕੌਣ ਹੁਸ਼ਿਆਰਪੁਰ ਦਾ ਨਵਾਂ ਡੀਐਚਓ ਹੋ ਸਕਦਾ ਹੈ ਔਰ ਡਾਕਟਰ ਸਾਹਿਬ ਦੀ ਕਾਰਜ ਪ੍ਰਣਾਲੀ ਨੂੰ ਦੇਖਦੇ ਆਂ ਕਿਆ ਤੁਸੀਂ ਗਵਰਨਮੈਂਟ ਨੂੰ ਰეკਮੈਂਡ ਕਰੋਗੇ ਕਿ ਪੰਜਾਬ ਦੇ ਵਿੱਚ ਬੈਸਟ ਡੀ ਐਚਓ ਸ਼ਿਪ ਦਾ ਅਵਾਰਡ ਰੱਖਿਆ ਜਾਵੇ? ਹਾਂ। ਉਹ ਤਾਂ ਤੁਸੀਂ ਕਹੋ ਬੈਸਟ ਡੀ ਐਚਓ ਸ਼ਿਪ ਦਾ ਅਵਾਰਡ ਮੈਂ ਸਵਾਲ ਨਹੀਂ ਉਠਾ ਸਕਦਾ। ਉਹ ਤੁਸੀਂ ਉਠਾਓ। ਅਵਾਰਡ ਦੋਣੇ ਤੁਸੀਂ ਦਵਾਓ ਜਿਹੜੇ ਅੱਗੇ ਵੀ ਤੁਸੀਂ ਮੈਨੂੰ ਬਹੁਤ ਦਵਾ ਦਿੱਤੇ ਆ। ਬਾਕੀ ਜਿਹੜਾ ਜਿਹੜਾ ਲਾਉਣਾ ਡੀ ਐਚਓ ਅੱਗੇ ਕਹਿੰਦੇ ਮੇਰੇ ਤੋਂ ਬਾਅਦ ਰਿਪਲੇਸਮੈਂਟ ਆਉਣੀ ਆ ਇਹ ਮੇਰਾ ਪ੍ਰੈਰੋਗੇਟਿਵ ਨਹੀਂ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੈ ਹੈਲਥ ਮੰਤਰੀ ਦੇਖਣਗੇ ਕਿ ਇਹਨੂੰ ਲਾਉਣਾ ਹੈ। ਪਰ ਮੈਂ ਇਹ ਜ਼ਰੂਰ ਕਹਿਣਾ ਜਦੋਂ ਮੈਂ DHO ਸ਼ਿਪ ਜੁਆਇਨ ਕੀਤੀ ਨਾ ਤਾਂ ਮੈਂ ਮੈਨੂੰ ਜੇ ਕੋਈ ਟਿੱਚਰਾਂ ਕਰਦੇ ਹੁੰਦੇ ਸੀ ਮੇਰੇ ਪਹਿਲੇ DHO ਤਾਂ ਮੈਂ ਉਹਨਾਂ ਨੂੰ ਕਹਿਣਾ ਸੀ ਤੁਹਾਡੇ ਵੀਜੇਓ ਕੰਡੇ ਚੁਗ ਰਿਹਾ ਤੇ ਬੜਾ ਮੁਸ਼ਕਲਾਂ ਜੇ ਆ ਜਾ ਰਹੀਆਂ ਤੁਹਾਡੀਆਂ ਕਰਤੂਤਾਂ ਕਰਕੇ ਫੇਸ ਕਰ ਰਿਹਾ ਤੇ ਮੈਂ ਇਹ ਜ਼ਰੂਰ ਕਹਿਣਾ ਤੇ ਮੈਂ ਜੇ ਕੋਈ ਬੰਦਾ ਅੱਗੇ ਤੋਂ ਕੋਈ ਚਾਹੇ ਵੀ ਮੈਂ ਗਲਤ ਪ੍ਰੈਕਟਿਸ ਕਰਨੀ ਹੈ DHO ਮੈਂ ਉਹਦੇ ਲਈ ਵੀ ਕੰਡੇ ਇਨੇ ਇੱਕ ਵੀਜ ਤੇ ਉਹਦੇ ਲਈ ਵੀ ਰਾਹ ਸੌਖਾ ਨਹੀਂ ਰਿਹਾ ਜੇ ਕੋਈ ਕਰਾਪਸ਼ਨ ਕਰਨੀ ਚਾਹੇਗਾ ਇਹ ਰਾਹ ਉਹਦੇ ਲਈ ਵੀ ਨਹੀਂ ਸੌਖਾ ਹੈ ਦੱਸੋ ਅੱਜ ਦੇ ਦਿਨ ਆਪਣੇ ਪੇਰੈਂਟਸ ਨੂੰ ਮਿਸ ਕਰਦੇ ਬਹੁਤ ਜ਼ਿਆਦਾ ਮੋਜਾ ਨਹੀਂ ਕਰਨਾ ਚਾਹਾਂਗਾ ਤੇਰੇ ਸੱਜਣਾਂ ਨੇ ਤੁਹਾਨੂੰ ਸੰਸਕਾਰ ਦਿੱਤੇ ਹੁੰਦੇ ਜਿਨ੍ਹਾਂ ਤੁਹਾਨੂੰ ਬਹੁਤ ਕੁਝ ਇਸ ਰਾਹ ਤੇ ਇਮਾਨਦਾਰੀ ਦੇ ਤੋਰੇ ਆ ਪਲ-ਪਲ ਆਪਣੇ ਸਾਥ ਤੁਹਾਨੂੰ ਚੰਗਾ ਸਿਰਜਣਾ ਕਰਨ ਵਾਸਤੇ ਲਗਾਇਆ ਉਹਨਾਂ ਨੂੰ ਕਦੇ ਸਤਾ ਕਰਦਾ ਹੀ ਆ ਉਹ ਨਹੀਂ ਵੀ ਅੱਜ ਇਸ ਦੁਨੀਆ 'ਚ ਹੈਗੇ ਜਿੱਥੇ ਵੀ ਹੋਣਗੇ ਉਹਨਾਂ ਨੂੰ ਨਾਰਾਜ਼ ਨਹੀਂ ਕਰਾਂਗਾ ਕੋਸ਼ਿਸ਼ ਕਰਾਂਗਾ ਰੁੱਸਣ ਨਾ ਕਦੀ ਵੀ ਮੇਰਾ ਕੋਈ ਕਰਮ ਇਦਾਂ ਦਾ ਨਾ ਹੋਵੇ ਜਦ ਤੋ ਉਹਨਾਂ ਨੂੰ ਜਿੱਥੇ ਵੀ ਆ ਉਹਨਾਂ ਨੂੰ ਫੇਸ ਲੱਗੇ ਹਾਰਟ ਬੋਰ ਮੈਂ ਨਹੀਂ ਚਾਹੁੰਦਾ